ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਜਲੰਧਰ ਦੇ ਥਾਣਾ ਪੰਜ ਦੇ ਅਧੀਨ ਆਉਣ ਵਾਲੇ ਕਟੜਾ ਮੁਹੱਲੇ ਵਿੱਚ ਪਤੰਗਬਾਜ਼ੀ ਕਰਨ ਦੌਰਾਨ ਦੋ ਧਿਰਾਂ ਦੀ ਲੜਾਈ ਹੋ ਗਈ। ਇਸ ਲੜਾਈ ਦੌਰਾਨ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਇੱਟਾਂ ਅਤੇ ਪੱਥਰਾਂ ਨਾਲ ਹਮਲਾ ਕਰ ਦਿੱਤਾ। ਹਮਲੇ ਕਾਰਨ ਗਲੀ ਵਿੱਚ ਖੜੇ ਦੋ ਵਾਹਨਾਂ ਦੇ ਸ਼ੀਸ਼ੇ ਵੀ ਟੁੱਟ ਗਏ। ਜਿਵੇਂ ਹੀ ਇਲਾਕੇ ਵਿੱਚ ਭੀੜ ਇਕੱਠੀ ਹੋ ਗਈ ਤਾਂ ਦੋਵੇਂ ਪਾਸਿਆਂ ਦੇ ਨੌਜਵਾਨ ਮੌਕੇ ਤੇ ਭੱਜ ਗਏ। ਸੂਚਨਾ ਮਿਲਦੇ ਹੀ ਥਾਣਾ ਨੰਬਰ ਪੰਜ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਸਟੇਸ਼ਨ ਹਾਊਸ ਅਫਸਰ ਸਾਹਿਲ ਚੌਧਰੀ ਨੇ ਕਿਹਾ ਹੈ ਕਿ ਉਹਨਾਂ ਨੂੰ ਕੰਟਰੋਲ ਰੂਮ ਵਿੱਚ ਸੂਚਿਤ ਕੀਤਾ ਗਿਆ ਸੀ ਕਿ ਝਗੜਾ ਮੁਹੱਲੇ ਦੇ ਦੋ ਸਮੂਹਾਂ ਵਿਚਕਾਰ ਪਤੰਗ ਉਡਾਉਣ ਨੂੰ ਲੈ ਕੇ ਲੜਾਈ ਹੋ ਗਈ ਹੈ, ਜਿਸ ਵਿੱਚ ਲੋਕਾਂ ਨੇ ਇੱਟਾਂ ਅਤੇ ਪੱਥਰਾਂ ਨਾਲ ਹਮਲਾ ਕੀਤਾ ਹੈ ਤੇ ਵਾਹਨਾਂ ਦੇ ਸ਼ੀਸ਼ੇ ਤੋੜ ਦਿੱਤੇ ਨੇ। ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਦੋਵਾਂ ਧਿਰਾਂ ਵਿਚਕਾਰ ਪੁਰਾਣੀ ਰੰਜਿਸ਼ ਸੀ। ਘਟਨਾ ਦੇ ਸਮੇਂ ਦੋਵਾਂ ਧਿਰ ਛੱਤ ਤੇ ਪਤੰਗ ਉਡਾ ਰਹੇ ਸੀ, ਜਿੱਥੇ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਗਈ। ਪੁਲਿਸ ਸੀਸੀਟੀਵੀ ਫੁਟੇਜ ਦੀ ਜਾਂਚ ਕਰ ਰਹੀ ਹੈ ਤੇ ਦੋਸ਼ੀਆਂ ਵਿਰੁੱਧ ਢੁਕਵੀਂ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਪਤੀ ਨਹੀਂ ਆ, ਮੈਂ ਵਿਧਵਾ ਜਨਾਨੀ ਆ।
ਹੂੰ
ਮੇਰੀ ਬੇਟੀ ਦੇ ਸ਼ਗਨ ਵਾਲੇ ਆਏ ਸੀ।
ਹੂੰ
ਇਹਨਾਂ ਨੇ ਇੱਟਾਂ ਰੋੜਾ ਆਪਸ ਵਿੱਚ ਚਲਾਇਆ, ਉਹਨਾਂ ਦੀਆਂ ਸਾਰੀਆਂ ਗੱਡੀਆਂ ਚੂਰੋ ਚੂਰ ਕਰ ਦਿੱਤੀਆਂ।
ਹੂੰ।
ਦੱਸੋ, ਮੇਰੀ ਬੇਟੀ ਨੇ ਉੱਥੇ ਵਸਣਾ ਆ, ਮੈਂ ਕਿਵੇਂ ਵਸਾਉਂਗੀ ਆਪਣੀ ਬੱਚੀ ਨੂੰ ਉੱਥੇ? ਸਾਰੀ ਉਮਰ ਦੀ ਇਹਨਾਂ ਨੇ ਬਦਨਾਮੀ ਦਵਾਤੀ ਹੈ ਮੇਰੀ ਬੱਚੀ ਨੂੰ।
ਕੀ ਗੱਲ ਕੀ ਹੋਈ, ਪਤਾ ਨਹੀਂ ਲੱਗਾ ਕੁਛ?
ਕੋਈ ਪਤਾ ਨਹੀਂ, ਅਸੀਂ ਤਾਂ ਖਾਣਾ ਖਵਾ ਰਹੇ ਸੀਗੇ ਉਹਨਾਂ ਨੂੰ।
ਹੂੰ।
ਮੈਨੂੰ ਕਿਸੇ ਨੇ ਜਾ ਕੇ ਦੱਸਿਆ ਕਿ ਤੁਹਾਡੇ ਪ੍ਰਾਹੁਣੇ ਆਏ, ਉਹਨਾਂ ਦੀਆਂ ਗੱਡੀਆਂ ਟੁੱਟ ਗਈਆਂ।
ਹੂੰ
ਅਸੀਂ ਸਾਰੇ ਨੱਠ ਕੇ ਬਾਹਰ ਆਏ।
ਹੂੰ।
ਅਸੀਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ।
ਹੂੰ
ਆਵਾਜ਼ਾਂ ਸਾਰੇ ਮੁਹੱਲੇ ਨੇ ਦਿੱਤੀਆਂ ਵੀ ਪ੍ਰਾਹੁਣਿਆਂ ਦੀਆਂ ਗੱਡੀਆਂ ਆ, ਪਰ ਉਹ ਰੁਕੇ ਨਹੀਂ ਦੋਨੇ ਧਿਰਾਂ।
ਹੂੰ
ਇੰਨਾ ਕੁ ਰੋੜਾ ਚਲਾਇਆ ਨਾ ਕਿ ਲੋਕਾਂ ਨੇ ਆਪਣਾ ਬਚਾਅ ਬੜੀ ਮੁਸ਼ਕਲ ਦੇ ਨਾਲ।
ਭੈਣ ਜੀ, ਚਲਾਨ ਦਾ ਕਾਰਨ ਕੀ, ਲੜਾਈ ਝਗੜੇ ਦਾ ਕਾਰਨ?
ਪਤਾ ਨਹੀਂ ਜੀ, ਇਹਨਾਂ ਦੀ ਗੁੱਡੀਆਂ ਗੁੱਡੀਆਂ ਤੋਂ ਕੋਈ ਮੁੰਡਿਆਂ ਮੁੰਡਿਆਂ ਦੀ ਲੜਾਈ ਹੋਈ ਆ। ਇਧਰੋਂ ਮੁੰਡੇ ਬਾਹਰੋਂ ਆਏ ਹੋਏ ਸੀ।
ਹੂੰ
ਸਾਨੂੰ ਨਾਮ ਅਸੀਂ ਨੋਟ ਕਰਾਂਗੇ, ਅਸੀਂ ਪਹੁੰਚਾਵਾਂਗੇ ਤੁਹਾਡੇ ਤੱਕ ਕਿ ਉਹ ਮੁੰਡੇ ਕਿਹੜੇ ਆ।
ਹੂੰ। ਹੂੰ। ਠੀਕ ਹੈ।
ਮੈਨੂੰ ਇਹਦੀ ਕਾਰਵਾਈ ਕੀਤੀ ਜਾਵੇ।
ਹੂੰ
ਜੇ ਇਹਦੀ ਕਾਰਵਾਈ ਨਾ ਕੀਤੀ ਗਈ, ਮੈਂ ਉੱਪਰ ਜਾਊਂਗੀ, ਕਿਉਂਕਿ ਮੈਂ ਵਿਧਵਾ ਜਨਾਨੀ ਆ, ਮੇਰੇ ਦੋ ਬੇਟੀਆਂ ਆ, ਮੇਰਾ ਬੇਟਾ ਵੀ ਨਹੀਂ ਆ। ਇਸ ਟਾਈਮ ਤੇ ਮੈਂ ਇਕੱਲੀ ਆ। ਮੇਰੇ ਰਿਸ਼ਤੇਦਾਰ ਆਏ ਆ, ਇਹਨਾਂ ਨੇ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਹੋਈ ਹੈ ਇਸ ਚੀਜ਼ ਵਿੱਚ। ਤੁਸੀਂ ਦੱਸੋ ਮੈਂ ਕੀ ਕਰੂੰ? ਇਹਨਾਂ ਗੱਡੀਆਂ ਦਾ ਰਹਿਣ ਕੱਖ ਨਹੀਂ ਦਿੱਤਾ।
ਬਾਹਰੋਂ ਆਏ ਜਿਹੜੇ ਜਿਨ੍ਹਾਂ ਦੀ ਲੜਾਈ ਹੋਈ ਆ, ਪਰ ਜਿਹੜਾ ਨੁਕਸਾਨ ਤਾਂ ਜਿਹੜਾ ਮੁਹੱਲੇ ਵਾਲਿਆਂ ਦਾ ਹੋਇਆ ਦੱਸਿਆ ਜਾ ਰਿਹਾ, ਇੱਕ ਜਿਹੜਾ ਕੁੜੀ ਦਾ ਵਿਆਹ ਵੀ ਰੱਖਿਆ ਹੋਇਆ ਸੀਗਾ।
ਹਾਂ, ਬਾਹਰੋਂ ਆਏ ਵਿਆਹ ਆ, ਭਤੀਜੀ ਮੇਰੀ ਆ।
ਹਾਂਜੀ ਹਾਂਜੀ।
ਹਾਂ।
ਕਿਵੇਂ ਦੇਖਦੇ ਮਾਹੌਲ ਨੂੰ? ਇੱਕ ਪਾਸੇ ਤਿਉਹਾਰ ਦਾ ਦਿਨ ਆ ਤੇ ਦੂਜੇ ਪਾਸੇ ਇਹੋ ਜਿਹੀਆਂ ਚੀਜ਼ਾਂ ਹੋਣੀਆਂ।
ਇਹ ਬਹੁਤ ਬਹੁਤ ਗੰਦਾ ਮਾਹੌਲ ਆ ਜੀ।
ਅੱਛਾ ਜੀ।
ਸਰ, ਹੋਇਆ ਕੀ, ਪਤਾ ਲੱਗਾ ਕੁਛ?
ਨਹੀਂ, ਕੁਛ ਨਹੀਂ ਪਤਾ ਲੱਗਿਆ ਹੈਗਾ।
ਅੱਛਾ, ਲੜਾਈ ਦਾ ਕਾਰਨ ਦਾ ਪਤਾ ਹੀ ਨਹੀਂ ਲੱਗਾ ਹਾਲੇ ਤੱਕ?
ਲੜਾਈ ਦਾ ਹਜੇ ਤੱਕ ਨਹੀਂ ਪਤਾ ਲੱਗਿਆ।
ਤੇ ਸਰ, ਕਿੱਦਾਂ ਦੇਖਦੇ ਹੋ, ਘਰ ਵਿੱਚ ਵਿਆਹ ਵੀ ਰੱਖਿਆ, ਉਹਨਾਂ ਦੀ ਜਿਹੜੇ ਗੱਡੀਆਂ, ਜਿਹੜੇ ਪ੍ਰਾਹੁਣੇ ਆਏ ਘਰ ਦੇ, ਉਹਨਾਂ ਦੇ ਵੀ ਜਿਹੜੇ ਸ਼ੀਸ਼ੇ ਤੋੜ ਦਿੱਤੇ ਗੱਡੀਆਂ ਦੇ।
ਤੋੜੇ, ਗਲਤ ਗੱਲ ਹੈਗੀ, ਗਲਤ ਗੱਲ ਆ।
ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਕਟਰੇ ਮੁਹੱਲੇ ਲੜਾਈ ਹੋ ਰਹੀ ਆ।
ਹੂੰ।
ਆਪਾਂ ਮੌਕੇ ਤੇ ਪਹੁੰਚੇ ਆ। ਇੱਥੇ ਪਤਾ ਲੱਗਾ ਕਿ ਪਹਿਲਾਂ ਲੜਾਈ ਕੋਈ ਮੁੰਡਿਆਂ ਦੀ ਬਾਹਰੋਂ ਆਈ, ਬਾਹਰ ਹੋਈ ਸੀ, ਫਿਰ ਉਹ ਇੱਥੇ ਆ ਕੇ ਦੁਬਾਰਾ ਤੋਂ ਲੜੇ ਆ।
ਹੂੰ।
ਇੱਥੇ ਆ ਕੇ ਉਹਨਾਂ ਨੇ ਗੱਡੀਆਂ ਦੇ ਸ਼ੀਸ਼ੇ ਵਗੈਰਾ ਤੋੜੇ ਆ। ਬਾਕੀ ਆਪਾਂ ਕੋਸ਼ਿਸ਼ ਕਰ ਰਹੇ ਆ, ਜਿੱਦਾਂ ਦਾ ਵੀ ਹੋਊਗਾ, ਜੇ ਸਾਨੂੰ ਕੋਈ ਐਮਐਲਆਰ ਆਉਂਦੀ ਹੈ, ਉਸ ਹਿਸਾਬ ਨਾਲ ਆਪਾਂ ਕਾਰਵਾਈ।
ਸਰ, ਲੜਾਈ ਦਾ ਕਾਰਨ ਨਹੀਂ ਪਤਾ ਲੱਗਾ ਕੁਛ?
ਲੜਾਈ ਦਾ ਕਾਰਨ ਫਿਲਹਾਲ ਤੇ ਅਜੇ ਤੱਕ ਨਾ ਹੀ ਆਪਾਂ ਮੁਹੱਲੇ ਤੋਂ ਹੀ ਅਜੇ ਤੱਕ ਪਤਾ ਕੀਤਾ ਹੈ, ਅਜੇ ਤੱਕ ਇਹਨਾਂ ਨੂੰ ਵੀ ਨਹੀਂ ਪਤਾ ਲੜਾਈ ਦਾ ਕਾਰਨ ਕੀ ਹੈ। ਪਹਿਲਾਂ ਲੜਾਈ ਐਕਚੁਅਲ 'ਚ ਹੋਈ ਬਾਹਰ ਹੈ, ਬਾਅਦ 'ਚ ਇੱਥੇ ਆ ਕੇ ਲੜੇ।
ਠੀਕ ਹੈ।
ਸਰ, ਕੋਈ ਫਾਇਰ ਦੀ ਘਟਨਾ ਵੀ ਹੋਈ ਹੈ? ਇੱਕ ਮੁਹੱਲਾ ਬਾਰੇ ਕਹਿੰਦੇ ਕਿ ਫਾਇਰ ਵਗੈਰਾ ਦਾ ਵੀ ਕੋਈ ਮਾਮਲਾ ਸਾਹਮਣੇ ਆਇਆ?
ਨਹੀਂ ਜੀ, ਫਾਇਰ ਦਾ ਅਜੇ ਤੱਕ ਕੋਈ ਮਾਮਲਾ ਹੀ ਨਹੀਂ ਸਾਹਮਣੇ ਆਇਆ।
ਕੋਈ ਵਿਅਕਤੀਆਂ ਦਾ ਪਤਾ ਲੱਗ ਸਕਿਆ ਕਿ ਕੌਣ ਕੌਣ ਸੀ ਵਿਅਕਤੀ?
ਵਿਅਕਤੀਆਂ ਦਾ ਪਤਾ।
ਕਰ ਲਾਂਗੇ, ਕੈਮਰੇ ਵਗੈਰਾ ਲੱਗੇ, ਕੈਮਰੇ ਤੋਂ ਸ਼ਨਾਖਤ ਕਰਾਵਾਂਗੇ।
ਕੋਈ ਰਾਉਂਡ ਅਪ ਕੀਤਾ ਇੱਥੋਂ ਕੋਈ?
ਨਹੀਂ, ਫਿਲਹਾਲ ਨਹੀਂ ਕੀਤਾ।
ਠੀਕ।